ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਕੜੀ। ਕੜੀ ਜਿਹੜੀ ਆਪਾਂ ਬਣਾਵਾਂਗੇ ਪਨੀਰ ਵਾਲੀ। ਅਸੀਂ ਪਨੀਰ ਨੂੰ ਘਰ ਦੇ ਵਿੱਚ ਹੀ ਤਿਆਰ ਕਰਿਆ। ਆਪਾਂ ਪਨੀਰ ਨੂੰ ਮੈਸ਼ ਕਰਕੇ ਵੀ ਪਾ ਸਕਦੇ ਹਾਂ ਤੇ ਪਨੀਰ ਦੇ ਆਪਾਂ ਪੀਸ ਕੱਟ ਕੇ ਵੀ ਪਾ ਸਕਦੇ ਹਾਂ। ਅਸੀਂ ਸਾਰਾ ਸਮਾਨ ਆ ਜਿਹੜਾ ਤਿਆਰ ਕਰ ਲਿਆ। ਅਸੀਂ ਸੁੱਕੇ ਮਸਾਲੇ, ਬੇਸਣ, ਪਿਆਜ਼, ਟਮਾਟਰ, ਜਿਹੜੇ ਸਮਾਨ ਆਪਾਂ ਨੇ ਪਾਉਣੇ ਉਹ ਆਪਾਂ ਤਿਆਰ ਕਰ ਲਏ। ਤੇ ਹੁਣ ਆਪਾਂ ਇੱਕ ਸਾਈਡ ਤੇ ਕੜੀ ਨੂੰ ਧਰ ਦੇਵਾਂਗੇ ਤੇ ਦੂਜੀ ਸਾਈਡ ਤੇ ਆਪਾਂ ਜਿਹੜਾ ਤੜਕਾ ਲਾਵਾਂਗੇ। ਕੜੀ ਅਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਬਣਾਵਾਂਗੇ, ਸਿੰਪਲ ਹੋਊਗੀ ਤੇ ਖਾਣ ਵਿੱਚ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗੀ ਤੇ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਆਪਾਂ ਨੇ ਸਮਾਨ ਸਾਰਾ ਤਿਆਰ ਕਰ ਲਿਆ। ਅਦਰਕ ਲਸਣ ਦਾ ਜਿਹੜਾ ਆਪਾਂ ਨੇ ਪੇਸਟ ਬਣਾ ਲਿਆ, ਪਿਆਜ਼ ਆਪਾਂ ਨੇ ਚੀਰ ਲਏ, ਟਮਾਟਰ ਵੀ ਚੀਰ ਲਏ ਤੇ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ ਹੈ। ਤੇ ਇਹ ਕੜੀ ਜਿਹੜੀ ਸਾਡੀ ਅਸੀਂ ਪਹਿਲਾਂ ਤੁਸੀਂ ਕਦੇ ਸ਼ਾਇਦ ਨਾ ਹੀ ਬਣਾਈ ਹੋਵੇ, ਇਹ ਕੜੀ ਬਣ ਕੇ ਬਹੁਤ ਸਵਾਦਿਸ਼ਟ ਤਿਆਰ ਹੁੰਦੀ ਹੈ। ਅਸੀਂ ਅੱਧਾ ਕਿੱਲੋ ਦਹੀਂ ਲਿਆ, ਉਹਨੂੰ ਪੂਰੀ ਤਰ੍ਹਾਂ ਮਿਕਸ ਕਰ ਲਿਆ। ਉਹਦੇ ਵਿੱਚ ਪਾਇਆ ਅਸੀਂ ਸੌ ਗ੍ਰਾਮ ਬੇਸਣ, ਇੱਕ ਬੜਾ ਚਮਚ ਪਾਇਆ ਅਸੀਂ ਹਲਦੀ ਦਾ, ਇੱਕ ਬੜਾ ਚਮਚ ਪਾਇਆ ਅਸੀਂ ਨਮਕ ਦਾ। ਇਹਨੂੰ ਆਪਾਂ ਪੂਰੀ ਤਰ੍ਹਾਂ ਮਧਾਣੀ ਨਾਲ ਮਿਕਸ ਕਰ ਲਵਾਂਗੇ ਤਾਂ ਕਿ ਇਹਦੇ ਵਿੱਚ ਕੋਈ ਜਿਹੜੀ ਗੰਢ ਵਗੈਰਾ ਨਾ ਰਹਿ ਜਾਵੇ। ਆਪਾਂ ਪੂਰੀ ਤਰ੍ਹਾਂ ਮਿਕਸ ਕਰ ਲਵਾਂਗੇ। ਇੱਕ ਜੱਗ ਜਿਹੜਾ ਆਪਾਂ ਉਹ ਇੱਕ ਲੀਟਰ ਮਤਲਬ ਪਾਣੀ ਆਪਾਂ ਇਹਦੇ ਵਿੱਚ ਪਾਵਾਂਗੇ, ਅੱਧਾ ਕਿੱਲੋ ਇਹ ਦਹੀਂ ਹੈ। ਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਲਿਆ। ਆਪਾਂ ਇੱਕ ਬੜੇ ਖੁੱਲ੍ਹੇ ਭਾਂਡੇ ਦੇ ਵਿੱਚ ਕੜ੍ਹੀ ਨੂੰ, ਬੇਸਣ ਨੂੰ ਆਪਾਂ ਕੜਨ ਵਾਸਤੇ ਧਰ ਦੇਵਾਂਗੇ। ਆਪਾਂ ਜਿਹੜੇ ਹੋਰ ਮਸਾਲੇ ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਆਪਾਂ ਨੇ ਨਮਕ ਤੇ ਹਲਦੀ ਜਿਹੜੀ ਉਹ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਘੋਲਤੀ। ਦੇਖੋ, ਜਿਹੜਾ ਸਾਡਾ ਬੇਸਣ ਆ ਪੂਰੀ ਤਰ੍ਹਾਂ ਇੱਕ ਪਾਣੀ ਵਾਂਗ ਜਿਹੜਾ ਸਾਡਾ ਪਤਲਾ ਤਿਆਰ ਹੋ ਗਿਆ। ਇਹਨੂੰ ਇੱਕ ਅਸੀਂ ਬੜੇ ਫਰਾਈ ਵੀਲ ਦੇ ਵਿੱਚ ਪਾਇਆ ਤਾਂ ਕਿ ਜਦੋਂ ਕੜ੍ਹੀ ਕੜ੍ਹਦੀ ਹੈ ਫਿਰ ਉਬਲ ਕੇ ਬਾਹਰ ਨਾ ਆਵੇ। ਤੇ ਅਸੀਂ ਇੱਕ ਗਲਾਸ ਨਾਲ ਪਾਣੀ ਦਾ ਹੋਰ ਪਾਇਆ ਤੇ ਹੁਣ ਆਪਾਂ ਨੇ ਇੱਕ ਪਾਸੇ ਕੜ੍ਹੀ ਨੂੰ ਆਪਾਂ ਨੇ ਉਬਲਣੇ ਵਾਸਤੇ ਧਰਤਾ। ਇੱਕ ਪਾਸੇ ਆਪਾਂ ਦੋ ਬੜੇ ਚਮਚ ਸਰ੍ਹੋਂ ਦੇ ਤੇਲ ਦੇ ਪਾਏ ਫਰਾਈ ਵੀਲ 'ਚ। ਇਹਨੂੰ ਆਪਾਂ ਨੇ ਪੂਰੀ ਤਰ੍ਹਾਂ ਗਰਮ ਕਰ ਲੈਣਾ। ਗਰਮ ਕਰਕੇ ਇਹਦੇ ਵਿੱਚ ਆਪਾਂ ਫਿਰ ਜਿਹੜੇ ਮਸਾਲੇ ਆ ਉਹਨਾਂ ਨੂੰ ਭੁੰਨਾਂਗੇ। ਅਸੀਂ ਲਈ ਦਾਣਾ ਮੇਥੀ, ਤੇਜ ਪੱਤਾ, ਦਾਲਚੀਨੀ ਦਾ ਟੁਕੜਾ, ਕਾਲੀ ਮਿਰਚ, ਜੀਰਾ, ਰਾਈ, ਇਹਨਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਬਰਾਊਨ ਕਰ ਲੈਣਾ। ਹਾਂਜੀ, ਇਹ ਜਿਹੜਾ ਸਾਡਾ ਬਰਾਊਨ ਹੋ ਗਿਆ। ਹੁਣ ਆਪਾਂ ਅਦਰਕ ਅਤੇ ਲਸਣ ਦਾ ਜਿਹੜਾ ਪੇਸਟ ਪਾ ਦਿੱਤਾ। ਹੁਣ ਆਪਾਂ ਇਹਨੂੰ ਵੀ ਹਲਕਾ ਜਿਹਾ ਬਰਾਊਨ ਕਰ ਲਵਾਂਗੇ। ਇਹ ਕੜੀ ਸਾਡੀ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੀ ਹੈ। ਇਹ ਬਣਾਉਣ ਦਾ ਵੀ ਬਹੁਤ ਆਸਾਨ ਤਰੀਕਾ। ਇਹਦੇ ਵਿੱਚ ਕੋਈ ਜ਼ਿਆਦਾ ਆਪਾਂ ਗਰੇਵੀ ਨਹੀਂ ਬਣਾਉਣੀ, ਬਹੁਤ ਆਸਾਨ ਢੰਗ ਦੇ ਨਾਲ ਆਪਾਂ ਇਹਨੂੰ ਬਣਾਵਾਂਗੇ। ਇੱਕ ਬੜੀ ਪਿਆਜ਼ ਅਸੀਂ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਕੱਟ ਲਿਆ, ਉਹਨੂੰ ਵੀ ਆਪਾਂ ਬਰਾਊਨ ਕਰ ਲਵਾਂਗੇ। ਇੱਕ ਪਾਸੇ ਸਾਡੀ ਜਿਹੜੀ ਕੜੀ ਉਹ ਕੜ ਰਹੀ ਹੈ ਅਤੇ ਇੱਕ ਪਾਸੇ ਆਪਾਂ ਤੜਕਾ ਜਿਹੜਾ ਉਹ ਤਿਆਰ ਕਰਾਂਗੇ। ਦੇਖੋ, ਪਿਆਜ਼ ਸਾਡਾ ਹਲਕਾ ਹਲਕਾ ਬਰਾਊਨ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਹਾਂਜੀ, ਹੁਣ ਆਪਾਂ ਨੇ ਪਾਤੇ ਟਮਾਟਰ। ਟਮਾਟਰਾਂ ਨੂੰ ਆਪਾਂ ਨੇ ਪੂਰੀ ਤਰ੍ਹਾਂ ਮਿਕਸ ਕਰ ਦੇਣਾ। ਮਿਕਸ ਕਰਕੇ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਢੱਕ ਦੇਵਾਂਗੇ ਤਾਂ ਕਿ ਜਿਹੜੇ ਟਮਾਟਰ ਆ ਉਹ ਨਰਮ ਹੋ ਜਾਣ। ਸਾਨੂੰ ਟਮਾਟਰ ਗ੍ਰਾਈਂਡ ਕਰਨੇ ਦੀ ਫਿਰ ਲੋੜ ਨਹੀਂ ਪੈਂਦੀ। ਜੇ ਟਮਾਟਰ ਪੂਰੀ ਤਰ੍ਹਾਂ ਭੁੱਜ ਜਾਣ, ਆਪਾਂ ਉਹਨਾਂ ਨੂੰ ਢੱਕ ਕੇ ਪਕਾ ਲਈਏ ਤਾਂ ਉਹਨਾਂ ਦੀ ਗਰੇਵੀ ਬਣਾਉਣ ਦੀ ਲੋੜ ਨਹੀਂ ਪੈਂਦੀ। ਅਤੇ ਇੱਕ ਪਾਸੇ ਜਿਹੜੀ ਸਾਡੀ ਕੜੀ ਉਹ ਪੂਰੀ ਤਰ੍ਹਾਂ ਕੜ ਰਹੀ ਹੈ। ਕੜੀ ਨੇ ਦੇਖੋ ਨਾ ਰੰਗ ਵੀ ਬਦਲਿਆ ਅਤੇ ਪੂਰੀ ਤਰ੍ਹਾਂ ਇਹ ਕੜ ਰਹੀ ਹੈ। ਇਹਦੇ ਵਿੱਚ ਅਸੀਂ ਲੰਬੇ ਸ਼ੇਪ ਦੇ ਵਿੱਚ ਇੱਕ ਪਿਆਜ਼ ਕੱਟ ਕੇ ਪਾ ਤਾ ਅਤੇ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਜਦੋਂ ਆਪਾਂ ਇਹ ਪਿਆਜ਼ ਕੱਟ ਕੇ ਪਾਉਂਦੇ ਹਾਂ ਇਸ ਤਰ੍ਹਾਂ, ਜੇ ਆਪਾਂ ਕੜੀ ਬਣਾਉਂਦੇ ਹਾਂ, ਕੜੀ ਗਾੜ੍ਹੀ ਵੀ ਹੁੰਦੀ ਹੈ ਅਤੇ ਖਾਣ ਵਿੱਚ ਵੀ ਬਹੁਤ ਸਵਾਦ ਬਣਦੀ ਹੈ। ਆਪਾਂ ਇਹਨੂੰ ਕੋਈ ਤੜਕਾ ਨਹੀਂ ਲਾਇਆ, ਸਿੰਪਲ ਪਿਆਜ਼ ਕੱਟ ਕੇ ਆਪਾਂ ਨੇ ਲੰਬੇ ਸ਼ੇਪ ਦੇ ਵਿੱਚ ਉਬਲਦੀ ਕੜੀ ਦੇ ਵਿੱਚ ਆਪਾਂ ਨੇ ਪਾ ਦਿੱਤੇ। ਇੱਕ ਪਾਸੇ ਜਿਹੜਾ ਸਾਡਾ ਤੜਕਾ ਤਿਆਰ ਹੋ ਗਿਆ। ਅਸੀਂ ਪਾਇਆ ਲਾਲ ਮਿਰਚ ਪਾਊਡਰ ਅੱਧਾ ਚਮਚ, ਅੱਧਾ ਚਮਚ ਕਸੂਰੀ ਮੇਥੀ, ਅੱਧਾ ਚਮਚ ਪਾਇਆ ਅਸੀਂ ਦੇਗੀ ਮਿਰਚ, ਕੜੀ ਪੱਤਾ ਅਤੇ ਚਮਚ ਦਾ ਚੌਥਾ ਹਿੱਸਾ ਪਾਇਆ ਅਸੀਂ ਹੀਂਗ। ਇਹਨੂੰ ਆਪਾਂ ਪੂਰੀ ਤਰ੍ਹਾਂ ਪਕਾ ਲੈਣਾ। ਪੂਰੀ ਤਰ੍ਹਾਂ ਇਹਨੂੰ ਆਪਾਂ ਨੇ ਮਿਕਸ ਕਰ ਲੈਣਾ। ਸਾਡੇ ਪਿਆਜ਼ ਅਤੇ ਟਮਾਟਰ ਜਿਹੜੇ ਉਹ ਬਿਲਕੁਲ ਮੈਸ਼ ਹੋ ਗਏ। ਆਪਾਂ ਨੇ ਇਹਨੂੰ ਦੋ ਕੁ ਮਿੰਟ ਢੱਕ ਕੇ ਜਿਹੜਾ ਪਕਾਇਆ, ਉਹਦੇ ਨਾਲ ਟਮਾਟਰ ਬਹੁਤ ਜ਼ਿਆਦਾ ਨਰਮ ਹੋ ਜਾਂਦੇ। ਅਤੇ ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਆਪਾਂ ਇਹਨੂੰ ਹਿਲਾਉਂਦੇ ਰਹਿਣਾ ਅਤੇ ਆਪਾਂ ਕੜੀ ਦੇ ਵਿੱਚ ਵੀ ਵਾਰ-ਵਾਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਜਿਹੜੀ ਕੜਛੀ ਮਾਰਦੇ ਰਹਿਣਾ। ਇੱਕ ਪਾਸੇ ਸਾਡੀ ਕੜੀ ਉਬਲਦੀ ਅਤੇ ਸਾਡੇ ਇੱਕ ਪਾਸੇ ਜਿਹੜਾ ਸਾਡਾ ਤੜਕਾ ਤਿਆਰ ਹੋ ਗਿਆ।
ਹਾਂਜੀ, ਤੜਕਾ ਸਾਡਾ ਤਿਆਰ ਹੋ ਗਿਆ। ਹੁਣ ਅਸੀਂ ਬੜਾ ਕੱਪ ਇੱਕ ਇਹਦੇ ਵਿੱਚ ਪਾਣੀ ਦਾ ਪਾਵਾਂਗੇ। ਇੱਕ ਜਿਹੜੀ ਸਾਡੀ ਗਰੇਵੀ ਹੈ, ਸਾਨੂੰ ਕੋਈ ਗ੍ਰੈਂਡ ਨਹੀਂ ਕਰਿਆ ਸੀ, ਕੋਈ ਚੀਜ਼ ਗ੍ਰੈਂਡ ਨਹੀਂ ਕਰੀ। ਛੋਟੇ ਪੀਸਾਂ ਦੇ ਵਿੱਚ ਆਪਾਂ ਨੇ ਇਹਨੂੰ ਕੱਟ ਲਿਆ, ਕੱਟ ਕੇ ਬਣਾ ਬਣਾ ਲਿਆ ਆਪਾਂ ਨੇ। ਮਸਾਲਾ ਸਾਡਾ ਤਿਆਰ ਹੋ ਗਿਆ। ਦੇਖੋ ਸਾਡੀ ਜਿਹੜੀ ਗਰੇਵੀ ਬਣ ਕੇ ਕਿੰਨੀ ਵਧੀਆ ਤਿਆਰ ਹੋਈ ਹੈ ਅਤੇ ਕੜੀ ਸਾਡੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗੀ। ਹੁਣ ਆਪਾਂ ਇਹਨੂੰ ਦੋ ਕੁ ਮਿੰਟ ਵਾਸਤੇ ਉਬਾਲੀਆਂ ਦੇਵਾਂਗੇ, ਦੋ ਕੁ ਉਬਾਲ ਆਪਾਂ ਇਹਨੂੰ ਦੇਵਾਂਗੇ ਅਤੇ ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਪਨੀਰ। ਹੁਣ ਆਪਾਂ ਤੇਜ਼ ਪੱਤੇ ਨੂੰ ਕੱਢ ਦੇਵਾਂਗੇ ਕਿਉਂਕਿ ਜਿਹੜਾ ਅਸਰ ਆ ਉਹ ਖਤਮ ਹੋ ਗਿਆ ਅਤੇ ਹੁਣ ਆਪਾਂ ਗਰੇਵੀ ਨੂੰ ਲਗਾਤਾਰ ਹਿਲਾਉਂਦੇ ਰਹਾਂਗੇ। ਦੇਖੋ ਗਰੇਵੀ ਦਾ ਜਿਹੜਾ ਕਲਰ ਆ ਪੂਰੀ ਤਰ੍ਹਾਂ ਬਦਲ ਗਿਆ ਅਤੇ ਘਿਓ ਜਿਹੜਾ ਸਾਈਡ 'ਤੇ ਹੋ ਗਿਆ। ਸਾਡੀ ਜਿਹੜੀ ਗਰੇਵੀ ਬਣ ਕੇ ਬਹੁਤ ਵਧੀਆ ਤਿਆਰ ਹੋਈ ਆ। ਕੋਈ ਚੀਜ਼ ਆਪਾਂ ਨੇ ਵਿੱਚ ਟਮਾਟਰ ਕੱਟ ਕੇ ਪਾਇਆ, ਕੋਈ ਚੀਜ਼ ਆਪਾਂ ਗ੍ਰੈਂਡ ਕਰਕੇ ਨਹੀਂ ਪਾਈ। ਹਾਂਜੀ, ਹੁਣ ਪਾਵਾਂਗੇ ਅਸੀਂ ਪਨੀਰ। ਪਨੀਰ ਆਪਾਂ ਘਰ ਦਾ ਬਣਾਇਆ। ਇਹਨੂੰ ਆਪਾਂ ਪੀਸਾਂ ਵਿੱਚ ਕੱਟ ਕੇ ਵੀ ਪਾ ਸਕਦੇ ਹਾਂ ਅਤੇ ਮੈਸ਼ ਕਰਕੇ ਵੀ ਪਾ ਸਕਦੇ ਹਾਂ। ਆਪਣੇ ਹਿਸਾਬ ਦੇ ਨਾਲ ਜਿੰਨਾ ਆਪਾਂ ਨੇ ਪਨੀਰ ਪਾਉਣਾ ਉਨਾ ਪਾ ਸਕਦੇ ਹਾਂ ਅਤੇ ਇਹਨੂੰ ਆਪਾਂ ਪੂਰੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਨੀਰ ਹੈ ਜਿਹੜਾ ਸਾਡਾ ਉਹ ਭੁੰਨ ਹੋ ਜੂਗਾ ਅਤੇ ਨਾਲੇ ਜਿਹੜੀ ਸਾਡੀ ਗਰੇਵੀ ਹੈ ਥੋੜ੍ਹੀ ਹਲਕੀ ਹੋਰ ਭੁੰਨ ਹੋ ਜੂਗੀ। ਹੌਲੀ ਹੌਲੀ ਕਰਕੇ ਆਪਾਂ ਨੇ ਪੂਰੀ ਤਰ੍ਹਾਂ ਜਿਹੜਾ ਸਾਡਾ ਪਨੀਰ ਆ ਉਹਨੂੰ ਮਿਕਸ ਕਰਤਾ। ਦੇਖੋ ਜਿਹੜਾ ਸਾਡਾ ਪਨੀਰ ਆ ਪੂਰੀ ਤਰ੍ਹਾਂ ਭੁੱਜ ਵੀ ਗਿਆ ਅਤੇ ਗਰੇਵੀ ਹੈ ਜਿਹੜੀ ਉਹ ਵੀ ਸਾਡੀ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਕੜ੍ਹੀ ਦੇ ਵਿੱਚ ਪਾਵਾਂਗੇ। ਕੜ੍ਹੀ ਸਾਡੀ ਨਾਲ ਦੀ ਨਾਲ ਜਿਹੜੀ ਕੜ੍ਹ ਰਹੀ ਹੈ ਅਤੇ ਆਪਾਂ ਇਹਨੂੰ ਪਾ ਦੇਵਾਂਗੇ। ਗੈਸ ਅਸੀਂ ਬੰਦ ਕਰਤਾ। ਹੁਣ ਕੜ੍ਹੀ ਸਾਡੀ ਅਜੇ ਪੰਦਰਾਂ ਕੁ ਮਿੰਟ ਇਹਨੂੰ ਆਪਾਂ ਹੋਰ ਪਕਾਵਾਂਗੇ। ਆਪਾਂ ਜਿਹੜੇ ਗਰੇਵੀ ਬਣਾਈ ਆ ਉਹ ਜਿਹੜੇ ਮਸਾਲੇ ਆਪਾਂ ਨੇ ਪਾ ਦੇਣੇ ਆ ਤਾਂ ਕਿ ਉਹ ਕੜ੍ਹੀ ਦੇ ਵਿੱਚ ਮਿਕਸ ਹੋ ਜਾਣ। ਦੇਖੋ ਆਪਾਂ ਨੇ ਜਿਹੜੀ ਆਪਣੇ ਮਸਾਲੇ ਭੁੰਨੇ ਆ, ਪਨੀਰ ਭੁੰਨਿਆ ਆਪਾਂ ਨੇ, ਉਹ ਕੜ੍ਹੀ ਦੇ ਵਿੱਚ ਵਿੱਚ ਪਾ ਤਾ, ਬੇਸਣ ਦੇ ਵਿੱਚ ਪਾ ਤਾ ਆਪਾਂ ਨੇ ਅਤੇ ਇਹ ਹੁਣ ਆਪਾਂ ਨੇ ਪੂਰੀ ਤਰ੍ਹਾਂ ਹਿਲਾ ਦੇਣਾ। ਦੇਖੋ ਕੜ੍ਹੀ ਨੇ ਇੱਕਦਮ ਰੰਗ ਵੀ ਬਦਲ ਲਿਆ। ਜਦੋਂ ਹੁਣ ਇਹ ਰਿੱਝਣ ਲੱਗ ਜੂਗੀ, ਪੱਕਣ ਲੱਗ ਜੂਗੀ, ਤਾਂ ਇਹ ਦੇਖੋ ਇਹਦੇ ਜਿਹੜੇ ਦੇ ਖਾਣ ਦਾ ਜਿਹੜਾ ਟੇਸਟ ਆ ਬਹੁਤ ਹੀ ਅਲੱਗ ਹੋ ਜਾਂਦਾ। ਦੇਖ ਲਓ ਅਸੀਂ ਆਸਾਨੀ ਦੇ ਨਾਲ ਇੱਕ ਪਾਸੇ ਤੜਕਾ ਤਿਆਰ ਕਰ ਲਿਆ ਅਤੇ ਇੱਕ ਪਾਸੇ ਅਸੀਂ ਬੇਸਣ ਨੂੰ ਉਬਾਲ ਲਿਆ। ਦੇਖੋ ਸਾਡੀ ਕੜ੍ਹੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਆਪਾਂ ਇਹਨੂੰ ਪੰਜ ਕੁ ਮਿੰਟ ਹੋਰ ਸੇਕ ਲਗਵਾਵਾਂਗੇ ਤਾਂ ਕਿ ਜਿਹੜੇ ਮਸਾਲੇ ਬੇਸਣ ਦੇ ਵਿੱਚ ਚੰਗੀ ਤਰ੍ਹਾਂ ਰਲ ਜਾਣ। ਹਾਂਜੀ, ਕੜ੍ਹੀ ਸਾਡੀ ਬਣ ਕੇ ਤਿਆਰ ਹੋ ਗਈ। ਅਸੀਂ ਇੱਕ ਬੜਾ ਚਮਚ ਪਾਇਆ ਗਰਮ ਮਸਾਲੇ ਦਾ। ਕੜ੍ਹੀ ਜਿਹੜੀ ਬੈਲੀ ਹੁੰਦੀ ਹੈ, ਇਹਦੇ ਵਿੱਚ ਮਸਾਲੇ ਹਮੇਸ਼ਾ ਹੀ ਜ਼ਿਆਦਾ ਹੀ ਪੈਂਦੇ ਆ। ਹੁਣ ਅਸੀਂ ਇੱਕ ਬੜਾ ਚਮਚ ਹੈ ਜਿਹੜਾ ਮਸਾਲੇ ਦਾ ਪਾਇਆ ਅਤੇ ਕੜ੍ਹੀ ਸਾਡੀ ਬਣ ਕੇ ਤਿਆਰ ਹੋ ਗਈ। ਇਹਨੂੰ ਆਪਾਂ ਪੰਜ ਕੁ ਮਿੰਟ ਹੋਰ ਸੇਕ ਲਗਵਾਵਾਂਗੇ।
ਆਪਾਂ ਨੇ ਇਹਨੂੰ ਲਗਾਤਾਰ ਹਿਲਾਉਣਾ ਤਾਂ ਕਿ ਜਿਹੜੀ ਆਪਾਂ ਗਰੇਵੀ ਬਣਾਈ ਆ ਉਹ ਪੂਰੀ ਤਰ੍ਹਾਂ ਮਿਕਸ ਹੋ ਜਾਵੇ। ਹੁਣ ਆਪਾਂ ਨੂੰ ਦੋ ਮਿੰਟ ਵਾਸਤੇ ਢੱਕ ਦੇਵਾਂਗੇ। ਫਿਰ ਉਸ ਤੋਂ ਬਾਅਦ ਜਿਹੜੀ ਸਾਡੀ ਕੜੀ ਬਣ ਕੇ ਤਿਆਰ ਹੈ। ਹੁਣ ਅਸੀਂ ਗੈਸ ਨੂੰ ਕਰਤਾ ਬੰਦ। ਕੜੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਦੇਖੋ, ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗਦੀ ਹੈ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਮੇਰੇ ਚੈਨਲ ਨੂੰ ਸਪੋਰਟ ਕਰੋ, ਲਾਈਕ, ਕਮੈਂਟ ਤੇ ਸ਼ੇਅਰ ਵੀ ਕਰਿਆ ਕਰੋ। ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।